ਆਮ ਆਦਮੀ ਪਾਰਟੀ ਦੋ ਫਾੜ ਹੋ ਚੁੱਕੀ ਹੈ। ਮਜੀਠੀਆ ਮਾਮਲੇ ਨੂੰ ਲੈ ਕੇ ਆਮ ਆਦਮੀ ਪਾਰਟੀ 'ਚ ਬਗਾਵਤੀ ਸੁਰਾਂ ਉੱਠ ਰਹੀਆਂ ਨੇ। ਮਜੀਠੀਆ ਮਾਮਲੇ ਨੇ ਆਮ ਆਦਮੀ ਪਾਰਟੀ ਦੇ ਅੰਦਰ ਭਚੀਕੜ ਪਾ ਕੇ ਰੱਖ ਦਿੱਤਾ। ਆਖਿਰਕਾਰ ਕਿਹੜੇ ਉਹ ਆਗੂ ਨੇ ਤੇ ਉਹਨਾਂ ਦਾ ਕੀ ਇਤਰਾਜ਼ ਹੈ? ਆਖਿਰਕਾਰ ਉਹ ਕਿਉਂ ਮਜੀਠੀਆ ਦੇ ਹੱਕ 'ਚ ਨਿੱਤਰਦੇ ਆਉਂਦੇ ਹੈ ਜਾਂ ਫਿਰ ਆਮ ਆਦਮੀ ਪਾਰਟੀ ਦੀ ਗੰਢ ਤੋਪਣ ਨੂੰ ਲੈ ਕੇ ਉਹਨਾਂ ਦੇ ਵਿੱਚ ਨਾਰਾਜ਼ਗੀਆਂ ਨੇ? ਇਸ ਬਾਰੇ ਗੱਲ ਕਰਦੇ ਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਤੇ ਜਾਣ ਤੋਂ ਪਹਿਲਾਂ ਇੱਕ ਬੇਨਤੀ, ਜੇਕਰ ਤੁਸੀਂ ਹਾਲੇ ਤੱਕ Lok Point News ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲੈਣਾ, ਤੇ ਜੇਕਰ ਤੁਸੀਂ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਹ ਵੀ ਜ਼ਰੂਰ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਵੇਲੇ ਸਿਰ ਨੋਟੀਫਿਕੇਸ਼ਨ ਅੱਪੜਦੇ ਰਹਿਣ। ਮਾਮਲਾ ਇਹ ਹੈ ਕਿ ਵਿਕਰਮ ਮਜੀਠੀਆ ਨੂੰ ਜਿਸ ਪ੍ਰਕਾਰ ਗ੍ਰਿਫਤਾਰ ਕੀਤਾ ਗਿਆ, ਗ੍ਰਿਫਤਾਰ ਕਰਨ ਤੋਂ ਬਾਅਦ ਜਿਸ ਪ੍ਰਕਾਰ ਬਾਹਰ ਭੰਡੀ ਪ੍ਰਚਾਰ ਕੀਤਾ ਗਿਆ ਕਿ ਅਸੀਂ ਤਾਂ ਨਸ਼ੇ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਜਾਂ ਨਸ਼ੇ ਦੇ ਵੱਡੇ ਸੌਦਾਗਰ ਨੂੰ ਚੱਕ ਲਿਆ, ਤੇ ਕਾਗਜ਼ਾਂ 'ਚ ਦਿਖਾਇਆ ਗਿਆ ਕਿ ਇਹ ਜਾਇਦਾਦ ਜਿਹੜੀ ਬਣਾਈ ਹੈ ਵਿਕਰਮ ਮਜੀਠੀਆ ਨੇ ਵਸੀਲਿਆਂ ਤੋਂ ਵਧੇਰੇ ਜਾਇਦਾਦ ਦਾ ਮਾਮਲਾ ਹੈ, ਜਾਣੀ ਕਿ ਡੀਏ ਦਾ ਮਾਮਲਾ ਹੈ। ਇਸ ਮਾਮਲੇ ਦੇ ਵਿੱਚ ਵਿਕਰਮ ਮਜੀਠੀਆ ਦੇ ਉੱਤੇ ਕਾਰਵਾਈ ਚੱਲ ਰਹੀ ਹੈ। ਕੱਲ ਪੁਲਿਸ ਨੇ ਚਾਰ ਦਿਨਾਂ ਦਾ ਰਿਮਾਂਡ ਦੇ ਦਿੱਤਾ। ਮਾਮਲਾ ਇਹ ਹੈ ਕਿ ਵਿਕਰਮ ਮਜੀਠੀਆ ਦੇ ਮਾਮਲੇ ਨੂੰ ਜਿਵੇਂ ਹੈਂਡਲ ਕੀਤਾ ਜਾ ਰਿਹਾ ਤੇ ਜਿਵੇਂ ਮੀਡੀਆ ਦੇ ਵਿੱਚ ਪ੍ਰਚਾਰਿਆ ਜਾ ਰਿਹਾ ਤੇ ਕਾਗਜ਼ਾਂ ਤੇ ਕੁਝ ਹੋਰ ਹੈ, ਉਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਅੰਦਰ ਵੀ ਘਮਸਾਨ ਹੈ। ਤੇ ਜਿਸ ਪ੍ਰਕਾਰ ਵਿਰੋਧ ਪ੍ਰਦਰਸ਼ਨ ਕਰਨ ਜਾ ਰਹੇ ਮਜੀਠੀਏ ਦੇ ਹੱਕ 'ਚ ਜਾ ਰਹੇ ਅਕਾਲੀ ਆਗੂਆਂ ਨੂੰ ਫੜਿਆ ਗਿਆ, ਡਿਟੇਨ ਕੀਤਾ ਗਿਆ, ਰਾਹਾਂ 'ਚ ਰੋਕਿਆ ਗਿਆ, ਘਰਾਂ 'ਚ ਨਜ਼ਰਬੰਦ ਕੀਤਾ ਗਿਆ, ਇੱਥੋਂ ਤੱਕ ਕਿ ਸੁਖਬੀਰ ਸਿੰਘ ਬਾਦਲ ਨੂੰ ਵੀ ਚੱਕ ਲਿਆ ਗਿਆ। ਉਹਦੇ ਨਾਲ ਹੋਰ ਸੀਨੀਅਰ ਕਈ ਆਗੂ, ਬਲਵਿੰਦਰ ਸਿੰਘ ਭੂੰਦੜ, ਸਿਕੰਦਰ ਮਲੂਕਾ, ਬਹੁਤ ਸਾਰੇ ਆਗੂ ਇਹ ਸਾਰੇ ਚੱਕ ਲਏ ਗਏ। ਜਿਸ ਪ੍ਰਕਾਰ ਕੱਲ ਸਾਰੀ ਦਿਨ ਸੜਕ ਦੇ ਉੱਤੇ ਪੁਲਿਸ ਦਗੜ ਦਗੜ ਕਰਦੀ ਲੋਕ, ਜਿਹੜਾ ਉਹਦਾ ਅਸਲੀ ਕੰਮ ਆ ਉਹ ਤੋਂ ਹਟ ਕੇ ਅਕਾਲੀ ਆਗੂਆਂ ਦੇ ਪਿੱਛੇ ਪਈ ਰਹੀ, ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਿੱਚ ਵੱਡਾ ਰੋਸ ਪਾਇਆ ਜਾ ਰਿਹਾ ਹੈ। ਆਮ ਆਦਮੀ ਪਾਰਟੀ ਇਸ ਮਾਮਲੇ 'ਚ ਦੋ ਧੜਿਆਂ 'ਚ ਵੰਡੀ ਜਾ ਚੁੱਕੀ ਹੈ। ਮੀਡੀਆ ਰਿਪੋਰਟਾਂ ਦੇ ਸੂਤਰਾਂ ਦੇ ਹਵਾਲੇ ਨਾਲ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਅੰਦਰ ਇਸ ਨੂੰ ਲੈ ਕੇ ਖਾਨਾ ਜੰਗੀ ਤੇਜ਼ ਹੋ ਚੁੱਕੀ ਹੈ। ਜਿਹੜੇ ਲੋਕ ਵਿਰੋਧ ਕਰ ਰਹੇ ਨੇ, ਆਮ ਆਦਮੀ ਪਾਰਟੀ ਅੰਦਰ ਜਿਹੜੇ ਆਗੂ ਵਿਰੋਧ ਕਰ ਰਹੇ ਨੇ, ਉਹਨਾਂ ਦਾ ਕਹਿਣਾ ਹੈ ਕਿ ਜਿਸ ਪ੍ਰਕਾਰ ਇਸ ਸਾਰੇ ਮਾਮਲੇ ਨੂੰ ਡੀਲ ਕੀਤਾ ਜਾ ਰਿਹਾ, ਦਿਖਾਇਆ ਜਾ ਕੁਝ ਹੋਰ ਰਿਹਾ ਹੋ ਜਾ ਰਿਹਾ ਹੈਗਾ ਕੁਝ ਹੋਰ ਹੈ, ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਦਾ ਇੱਕ ਵਰਗ, ਇੱਕ ਧੜਾ ਜਿਹੜਾ ਇਹ ਗੱਲ ਕਹਿ ਰਿਹਾ ਕਿ ਇਹ ਸਹੀ ਨਹੀਂ ਹੈ, ਇਹਦੇ ਨਾਲ ਅਕਾਲੀ ਦਲ ਨੂੰ ਜਾਣਬੁੱਝ ਕੇ ਮਜ਼ਬੂਤ ਕੀਤਾ ਜਾ ਰਿਹਾ ਹੈ। ਜਿਹੜਾ ਅਕਾਲੀ ਦਲ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਆਉਂਦਿਆਂ ਆਉਂਦਿਆਂ ਹਾਸ਼ੀਏ ਤੇ ਗਿਆ, ਫਿਰ ਹਾਸ਼ੀਏ ਤੋਂ ਵੀ ਬਾਹਰ ਨੂੰ ਜਾਂਦਾ ਹੋਇਆ ਵਿਖਾਈ ਦੇ ਰਿਹਾ, ਉਸ ਅਕਾਲੀ ਦਲ 'ਚ ਜਾਨ ਫੂਕੀ ਜਾ ਰਹੀ ਹੈ। ਅਸੀਂ ਇਹਨਾਂ ਦੇ ਖਿਲਾਫ ਲੜਦੇ ਰਹਿ ਗਏ, ਸਾਡਾ ਜੁੱਤਮ ਪੇਲ ਹੁੰਦਾ ਰਿਹਾ ਇਹਨਾਂ ਦੇ ਨਾਲ ਲਗਾਤਾਰ, ਪਰ ਅੱਜ ਜਿਹੜਾ ਸਾਰਾ ਕੁਝ ਹੋ ਰਿਹਾ ਹੈ ਇਹ ਅਕਾਲੀ ਦਲ ਦੇ ਵਿੱਚ ਹਵਾ ਭਰਦਾ ਹੈ ਤੇ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਲੇ ਪਾਸੇ ਹੈ। ਸੂਤਰ ਦੱਸਦੇ ਨੇ ਕਿ ਅੱਜ ਅਕਾਲੀ ਆਗੂਆਂ, ਯਾਨੀ ਕਿ ਬੀਤੀ ਕੱਲ੍ਹ ਅਕਾਲੀ ਆਗੂਆਂ ਨੂੰ ਨਜ਼ਰਬੰਦ ਘਰਾਂ 'ਚ ਨਜ਼ਰਬੰਦ ਕੀਤੇ ਜਾਣ ਨੂੰ ਲੈ ਕੇ ਆਪ ਲੀਡਰਸ਼ਿਪ ਵੀ ਇੱਕ ਮਤ ਨਹੀਂ ਹੈ। ਪੁਲਿਸ ਦੀ ਇਸ ਕਾਰਵਾਈ ਨਾਲ ਹਾਸ਼ੀਏ ਤੇ ਗਏ ਅਕਾਲੀ ਦਲ ਨੂੰ ਊਰਜਾ ਮਿਲ ਗਈ ਹੈ। ਅਕਾਲੀ ਦਲ ਜੋ ਕਿ ਦੋ ਹਜ਼ਾਰ ਸਤਾਰਾਂ ਤੋਂ ਸਿਆਸੀ ਹਾਸ਼ੀਏ ਤੇ ਚੱਲ ਰਿਹਾ ਹੈ, ਸਾਲ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਵਿੱਚ ਚੋਣਾਂ ਵਿੱਚ ਪਾਰਟੀ ਨੂੰ ਸਿਰਫ ਤਿੰਨ ਸੀਟਾਂ ਮਿਲੀਆਂ। ਅਕਾਲੀ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਕਿ ਲੁਧਿਆਣਾ, ਮਾਫ ਕਰਨਾ, ਚਾਰ ਜਿਮਨੀ ਚੋਣਾਂ ਜਿਹੜੀਆਂ ਨੇ ਅਕਾਲੀ ਦਲ ਨੇ ਉਹ ਨਹੀਂ ਲੜੀਆਂ। ਲੁਧਿਆਣਾ ਜਿਮਨੀ ਚੋਣ ਤੇ ਸਥਾਨਕ ਸਰਕਾਰਾਂ ਦੀਆਂ ਚੋਣਾਂ, ਜਿਹਦੇ 'ਚ ਪੰਚਾਇਤੀ, ਨਗਰ ਨਿਗਮ ਤੇ ਨਗਰ ਕੌਂਸਲਾਂ ਦੀਆਂ, ਨਗਰ ਪ੍ਰੀਸ਼ਦਾਂ ਦੀਆਂ ਚੋਣਾਂ ਸੀ, ਨਗਰ ਪੰਚਾਇਤਾਂ ਦੀਆਂ ਚੋਣਾਂ ਸੀ, ਉਹਨਾਂ ਵਿੱਚ ਵੀ ਅਕਾਲੀ ਦਲ ਬੁਰੀ ਤਰ੍ਹਾਂ ਨਾਲ ਪਿਛੜ ਗਿਆ ਤੇ ਬੁਰੀ ਤਰ੍ਹਾਂ ਨਾਲ ਹਾਰਿਆ। ਹੁਣ ਵਿਜੀਲੈਂਸ ਨੇ ਵਿਕਰਮ ਮਜੀਠੀਆ ਤੇ ਮਾਮਲੇ 'ਚ ਆਮਦਨ ਤੋਂ ਵੱਧ ਸੰਪਤੀ ਬਣਾਉਣ ਦੇ ਦੋਸ਼ਾਂ ਤਹਿਤ ਕੇਸ ਦਰਜ ਕੀਤਾ, ਪਰ ਸਰਕਾਰ ਦਾ ਪੂਰਾ ਜ਼ੋਰ ਮਜੀਠੀਆ ਦੀ ਗ੍ਰਿਫਤਾਰੀ ਨੂੰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨਾਲ ਜੋੜਨ ਤੇ ਲੱਗਿਆ। ਦਿਲਚਸਪ ਗੱਲ ਇਹ ਹੈ ਕਿ ਇਸ ਮਾਮਲੇ 'ਚ ਪੁਲਿਸ ਚੁੱਪ ਹੈ। ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਦਾ ਇੱਕ ਧੜਾ ਇਹ ਗੱਲ ਕਹਿ ਰਿਹਾ ਕਿ ਇਹਨੂੰ ਐਵੇਂ ਡੀਲ ਨਹੀਂ ਕੀਤਾ ਜਾਣਾ ਚਾਹੀਦਾ। ਤੁਸੀਂ ਬਾਹਰ ਕੱਲ੍ਹ ਵੀ ਲਗਾਤਾਰ ਅੱਗੇ ਪਿੱਛੇ ਹਰਪਾਲ ਚੀਮਾ ਜਾਂ ਬਾਕੀ ਮੰਤਰੀਆਂ ਨੇ ਪ੍ਰੈਸ ਕਾਨਫਰੰਸਾਂ ਕੀਤੀਆਂ, ਉਹਨਾਂ 'ਚ ਵੀ ਇਹੀ ਗੱਲ ਕਿ ਅਕਾਲੀ ਦਲ ਨਸ਼ੇ ਦੇ ਸੁਦਾਗਰਾਂ ਨੂੰ ਬਚਾ ਰਿਹਾ ਹੈ, ਅਕਾਲੀ ਦਲ ਫਲਾਨਾ ਕਰ ਰਿਹਾ। ਤੁਹਾਡੀ ਪੁਲਿਸ ਅਦਾਲਤ 'ਚ ਕੁਝ ਹੋਰ ਜਾ ਕੇ ਕਹਿੰਦੀ ਹੈ। ਕੱਲ੍ਹ ਵਕੀਲਾਂ ਨੂੰ ਇਹ ਗੱਲ ਪੁੱਛੀ ਗਈ, ਸਰਕਾਰੀ ਵਕੀਲ ਦੋ ਬੈਠੇ ਸੀਗੇ, ਦੋਵਾਂ ਨੂੰ ਇਹ ਗੱਲ ਪੁੱਛੀ ਗਈ ਕਿ ਕੀ ਇਸ ਮਾਮਲੇ ਦੇ ਵਿੱਚ ਕੋਈ ਨਸ਼ੇ ਦਾ ਸੰਬੰਧ ਹੈ? ਪਹਿਲਾ ਵਕੀਲ ਨੇ ਟਾਲਿਆ, ਪੱਤਰਕਾਰ ਨੇ ਜ਼ੋਰ ਦੇ ਕੇ ਪੁੱਛਿਆ ਤਾਂ ਕਹਿੰਦੇ ਕਿ ਜੀ ਇਹ 'ਚ ਬਹੁਤ ਕੁਛ ਹੈ, ਨਸ਼ਾ ਵੀ ਹੋ ਸਕਦਾ, ਨਸ਼ੇ ਦਾ ਨਾਂ ਨਹੀਂ ਲਿਆ, ਬਹੁਤ ਕੁਛ ਹੈ, ਬਹੁਤ ਥਾਵਾਂ ਤੋਂ ਪੈਸਾ ਇਕੱਠਾ ਕੀਤਾ ਗਿਆ। ਵਕੀਲ ਔਨ ਰਿਕਾਰਡ ਇਹ ਗੱਲ ਨਹੀਂ ਕਹਿ ਰਹੇ ਕਿ ਨਸ਼ੇ ਦਾ ਮਾਮਲਾ ਹੈ। ਮੰਤਰੀ, ਫਿਰ ਇਹਦਾ ਮਤਲਬ ਵਕੀਲ ਝੂਠ ਬੋਲਦਾ ਜਾਂ ਮੰਤਰੀ ਝੂਠ ਬੋਲਦਾ। ਇਸੇ ਤਰ੍ਹਾਂ ਨਾਲ ਹੀ ਬੀਤੇ ਹੀ ਕੱਲ੍ਹ ਪਰਸੋਂ ਜਾਣੀ ਕਿ ਜਿਹੜੀ ਲੰਘੀ ਹੈ, ਉਹਦੇ ਤੇ ਅਮਨ ਅਰੋੜਾ ਪ੍ਰੈਸ ਕਾਨਫਰੰਸ ਕਰ ਰਹੇ ਸੀ। ਪੱਤਰਕਾਰ ਨੇ ਪੁੱਛਿਆ ਕਿ ਤੁਸੀਂ ਕਹਿ ਰਹੇ ਹੋ, ਬਾਰ-ਬਾਰ ਇਹ ਕਿਹਾ ਜਾ ਰਿਹਾ ਹੈ ਕਿ ਕੀ ਇਹ ਇਹਦੇ ਵਿੱਚ ਨਸ਼ੇ ਦਾ ਕੋਈ ਸਬੰਧ ਹੈ ਇਸ ਕੇਸ ਦੇ ਨਾਲ, ਜਿਹੜਾ ਕਿ ਤੁਸੀਂ ਵਸੀਲਿਆਂ ਤੋਂ ਵਧੇਰੇ ਆਮਦਨ ਦਾ ਬਣਾਇਆ ਹੈ, ਇਹਦੇ 'ਚ ਕੀ ਕੋਈ ਹੈ ਲੈਣਾ ਦੇਣਾ? ਤਾਂ ਅਮਨ ਅਰੋੜਾ ਪੱਤਰਕਾਰ ਨੂੰ ਕਹਿੰਦੇ ਕਿ ਭਾਵੁਕ ਹੋ ਕੇ ਸਵਾਲ ਕਰਦੇ ਹੋ ਤੁਸੀਂ। ਪੱਤਰਕਾਰ ਅੱਗੋਂ ਕਹਿੰਦਾ ਕਿ ਭਾਵੁਕਤਾ ਵਾਲੀ ਤਾਂ ਕੋਈ ਗੱਲ ਨਹੀਂ, ਜੋ ਤੁਸੀਂ ਕਹਿ ਰਹੇ ਹੋ ਇਸ ਤਰ੍ਹਾਂ ਦਾ ਕਾਊਂਟਰ ਪੁੱਛ ਰਹੇ ਹੋ, ਤੁਸੀਂ ਮੀਡੀਆ ਦੇ ਵਿੱਚ ਪ੍ਰੈਸ ਕਾਨਫਰੰਸਾਂ 'ਚ ਇਹ ਗੱਲ ਕਹਿ ਰਹੇ ਹੋ। ਤਾਂ ਅਮਨ ਅਰੋੜਾ ਪ੍ਰੈਸ ਕਾਨਫਰੰਸ ਛੱਡ ਕੇ ਚੱਲਦੇ ਬਣੇ, ਯਾਨੀ ਕਿ ਤੁਸੀਂ ਇਹ ਅੰਦਾਜ਼ਾ ਲਾ ਲਓ ਉਹ ਚੱਲਦੇ ਬਣੇ, ਤਾਂ ਇਹਦਾ ਮਤਲਬ ਇਹ ਹੈ ਕਿ ਤੁਹਾਡੇ ਕੋਲ ਇਸ ਗੱਲ ਦਾ ਜਵਾਬ ਹੀ ਨਹੀਂ ਹੈ। ਇਸ ਗੱਲ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਅੰਦਰ ਵੀ ਭਚੀਕੜ ਹੈ ਕਿ ਕੀਤਾ ਕੀ ਹੈ ਤੁਸੀਂ, ਤੁਸੀਂ ਕਹਿ ਕੁਛ ਹੋਰ ਰਹੇ ਹੋ, ਕਰ ਕੁਛ ਹੋਰ ਰਹੇ ਹੋ, ਤੇ ਇਹਦੇ ਨਾਲ ਕੀ ਹੋ ਰਿਹਾ? ਅਕਾਲੀ ਵਰਕਰਾਂ 'ਚ ਤਾਂ ਸਾਫ਼ ਸੁਨੇਹਾ ਜਾ ਰਿਹਾ ਨਾ, ਅਕਾਲੀ ਵਰਕਰ ਤਾਂ ਇਸ ਮਾਮਲੇ ਦੇ ਵਿੱਚ ਸਪਸ਼ਟ ਨੇ ਕਿ ਸਾਡੇ ਨਾਲ ਕੀ ਹੋ ਰਿਹਾ ਹੈ, ਸਾਡੇ ਆਗੂ ਨਾਲ ਕੀ ਹੋ ਰਿਹਾ ਹੈ, ਉਹਨਾਂ ਨੂੰ ਤਾਂ ਇਸ ਚੀਜ਼ ਦਾ ਪਤਾ ਹੈ। ਇਸ ਕਰਕੇ ਉਹ ਬੜੇ ਹੁੱਬ ਕੇ ਆ ਰਹੇ ਨੇ। ਕੱਲ੍ਹ ਪਰਸੋਂ ਇੱਕ ਅਕਾਲੀ ਲੀਡਰ ਕਹੀ ਵੀ ਜਾਂਦਾ ਸੀਗਾ ਕਿ ਅਸੀਂ ਤਾਂ ਮੁੱਖ ਮੰਤਰੀ ਦਾ ਹੱਥ ਜੋੜ ਕੇ ਧੰਨਵਾਦ ਕਰਦੇ ਹਾਂ ਕਿ ਜਿਹੜੇ ਸਾਡੇ ਵਰਕਰਾਂ 'ਚ ਸੁਸਤੀ ਪਈ ਸੀ ਉਹਨੂੰ ਚੱਕ ਤਾਂ ਸਾਡੇ ਵਰਕਰ ਤਾਂ ਭੱਜ ਭੱਜ ਕੇ ਬਾਹਰ ਆ ਰਹੇ ਨੇ। ਕੀ ਹੁਣ ਸਵਾਲ ਇਹ ਹੈ ਕਿ ਕੀ ਦੋ ਹਜ਼ਾਰ ਤਿੰਨ ਵਾਲੀ ਗਲਤੀ ਜਿਹੜੀ ਕੈਪਟਨ ਅਮਰਿੰਦਰ ਸਿੰਘ ਨੇ ਕੀਤੀ ਸੀ ਜਾਂ ਜਿਸ ਪ੍ਰਕਾਰ ਉਹਨਾਂ ਨੇ ਵਿਵਹਾਰ ਕੀਤਾ ਸੀ, ਕੀ ਭਗਵੰਤ ਮਾਨ ਉਸੇ ਰਾਹ ਤੇ ਨੇ? ਤੇ ਕੀ ਇਹ ਅਕਾਲੀ ਦਲ ਨੂੰ ਮਜ਼ਬੂਤ ਕਰੇਗਾ? ਕੀ ਇਹ ਅਕਾਲੀ ਦਲ ਦੇ ਵਿੱਚ ਜਾਨ ਫੂਕਣ ਦਾ ਮਾਮਲਾ ਹੋਵੇਗਾ? ਜਿਹੜਾ ਅਕਾਲੀ ਦਲ ਅੱਜ ਕੱਲ੍ਹ ਵੈਂਟੀਲੇਟਰ ਤੇ ਹੈ, ਉਹ ਅਕਾਲੀ ਦਲ ਐ ਨਾ ਹੋਵੇ ਕਿ ਘੋੜੇ ਵਾਂਗੂ ਦੌੜਦਾ ਨਜ਼ਰ ਆਵੇ। ਹੁਣ ਇਹਦੇ 'ਚ ਦੋ ਤਿੰਨ ਨੇ ਸਿਆਸੀ ਗਲਿਆਰਿਆਂ ਦੇ ਵਿੱਚ ਇਸ ਗੱਲ ਦੀ ਚਰਚਾ ਕਿ ਆਮ ਆਦਮੀ ਪਾਰਟੀ ਇਹ ਜਾਣਬੁੱਝ ਕੇ ਕਰ ਰਹੀ ਹੈ ਤਾਂ ਜੋ ਜਿਹੜਾ ਫਿਲਹਾਲ ਮੁਕਾਬਲਾ ਬਣਦਾ ਦਿਖਾਈ ਦੇ ਰਿਹਾ ਸੀਗਾ ਸ਼ੁਰੂਆਤ ਦੇ ਵਿੱਚ ਜਾਂ ਅੱਜ ਦੀ ਘੜੀ ਵੀ ਆਮ ਆਦਮੀ ਪਾਰਟੀ ਵਰਸਸ ਕਾਂਗਰਸ, ਉਸ ਨੂੰ ਠੱਲਣ ਦੇ ਲਈ ਕਿ ਮੁਕਾਬਲਾ ਤਿੰਨ ਕੋਣਾ ਚੌ ਕੋਣਾ ਹੋ ਜਾਵੇ। ਕਈ ਸੀਟਾਂ ਤੇ ਚੌ ਕੋਣਾ ਰਹੇਗਾ ਜਿੱਥੇ ਬੀਜੇਪੀ ਦੀ ਵੋਟ ਬੈਂਕ ਠੀਕ ਠਾਕ ਹੈ ਤੇ ਬੀਜੇਪੀ ਚੰਗਾ ਪ੍ਰਭਾਵ ਰੱਖਦੀ ਹੈ, ਬਾਕੀ ਥਾਵੇਂ ਤਿੰਨ ਕੋਣਾ ਕਰ ਲਿਆ ਜਾਵੇ। ਯਾਨੀ ਕਿ ਇਸ ਚਾਲ ਨੂੰ ਸੱਤਾ ਦੇ ਗਲਿਆਰਿਆਂ ਦੇ ਵਿੱਚ ਵਿਚਾਰਿਆ ਜਾ ਰਿਹਾ ਹੈ। ਪੰਜਾਬ ਪੁਲਿਸ ਨੇ ਸਾਬਕਾ ਮਾਲ ਮੰਤਰੀ ਵਿਕਰਮ ਮਜੀਠੀਆ ਦੀ ਗ੍ਰਿਫਤਾਰੀ ਦਾ ਵਿਰੋਧ ਕਰ ਰਹੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਸਮੇਤ ਵੱਡੀ ਗਿਣਤੀ 'ਚ ਅਕਾਲੀ ਆਗੂ ਵਰਕਰਾਂ ਨੂੰ ਹਿਰਾਸਤ 'ਚ ਲਿਆ, ਪਰ ਕੁਝ ਘੰਟਿਆਂ ਬਾਅਦ ਛੱਡ ਦਿੱਤਾ। ਪੁਲਿਸ ਨੇ ਮਜੀਠੀਆ ਦੀ ਅਦਾਲਤ ਵਿੱਚ ਪੇਸ਼ੀ ਮੌਕੇ ਵਹੀਰਾਂ ਘੱਤ ਮੋਹਾਲੀ ਆ ਰਹੇ ਕਈ ਆਗੂਆਂ ਤੇ ਵਰਕਰਾਂ ਨੂੰ ਰਸਤੇ 'ਚ ਰੋਕ ਲਿਆ। ਇਸੇ ਤਰ੍ਹਾਂ ਨਾਲ ਕਈ ਆਗੂਆਂ ਨੂੰ ਪੁਲਿਸ ਨੇ ਬੁੱਧਵਾਰ ਸਵੇਰੇ ਘਰਾਂ 'ਚ ਹੀ ਨਜ਼ਰਬੰਦ ਕਰ ਲਿਆ। ਅਕਾਲੀ ਦਲ ਦੀ ਲੀਡਰਸ਼ਿਪ ਨੇ ਪੁਲਿਸ ਦੀ ਇਸ ਕਾਰਵਾਈ ਦਾ ਵਿਰੋਧ ਕਰਦਿਆਂ ਸੂਬਾ ਸਰਕਾਰ ਤੇ ਹੱਲਾ ਬੋਲਿਆ। ਅਕਾਲੀ ਆਗੂਆਂ ਦੀ ਫੜੋ ਫੜੀ ਨਾਲ ਸੱਤਾ ਦੇ ਗਲਿਆਰਿਆਂ 'ਚ ਚਰਚਾ ਸ਼ੁਰੂ ਹੋ ਗਈ ਹੈ ਕਿ ਪੰਜਾਬ ਪੁਲਿਸ ਨੇ ਕਰੀਬ ਦੋ ਦਹਾਕਿਆਂ ਬਾਅਦ ਇਤਿਹਾਸ ਦੁਹਰਾਇਆ ਹੈ। ਚਰਚਾ ਹੈ ਕਿ ਸਰਕਾਰ ਨੇ ਕਰੀਬ ਦੋ ਦਹਾਕਿਆਂ ਬਾਅਦ ਉਹੀ ਗਲਤੀ ਕੀਤੀ ਜਿਹੜੀ ਉਸ ਵੇਲੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਾਲੀ ਸਰਕਾਰ ਨੇ ਸਾਲ ਦੋ ਹਜ਼ਾਰ ਚਾਰ ਵਿੱਚ ਕੀਤੀ ਸੀ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਨੇ ਅਕਾਲੀ ਆਗੂਆਂ ਦੀ ਗ੍ਰਿਫਤਾਰੀ ਤੇ ਫੜੋ ਫੜਾਈ ਨਾਲ ਅਕਾਲੀ ਲੀਡਰਸ਼ਿਪ ਤੇ ਵਰਕਰ ਸੜਕਾਂ ਤੇ ਉਤਰ ਆਏ ਅਤੇ ਅਕਾਲੀ ਲੀਡਰਸ਼ਿਪ ਵਿੱਚ ਨਵੀਂ ਰੂਹ ਫੂਕੀ ਗਈ। ਇੱਥੇ ਇਹ ਵੀ ਵਰਣਨਯੋਗ ਹੈ ਕਿ ਕੈਪਟਨ ਅਮਰਿੰਦਰ ਸਿੰਘ ਨੇ ਸਾਲ ਦੋ ਹਜ਼ਾਰ ਤਿੰਨ ਚ ਤਤਕਾਲੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਸੁਰਿੰਦਰ ਕੌਰ ਬਾਦਲ ਸਣੇ ਕਈਆਂ ਖਿਲਾਫ ਭ੍ਰਿਸ਼ਟਾਚਾਰ ਅਤੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਕੇਸ ਦਰਜ ਕੀਤੇ ਸੀ। ਰੂਪਨਗਰ ਦੀ ਵਿਸ਼ੇਸ਼ ਅਦਾਲਤ ਨੇ ਸੰਮਨ ਤੇ ਬਾਦਲ ਪਰਿਵਾਰ ਪੇਸ਼ੀ ਭੁਗਤਣ ਗਿਆ ਤਾਂ ਅਕਾਲੀ ਆਗੂ ਅਕਾਲੀ ਦਲ ਦੀ ਲੀਡਰਸ਼ਿਪ ਤੇ ਵਰਕਰਾਂ ਨੇ ਰੂਪਨਗਰ ਵੱਲ ਵਹੀਰਾਂ ਘੱਤ ਦਿੱਤੀਆਂ। ਅਕਾਲੀ ਆਗੂਆਂ ਵਰਕਰਾਂ ਦੀ ਪੁਲਿਸ ਨਾਲ ਝੜਪ ਹੋਈ। ਸਾਬਕਾ ਮੰਤਰੀ ਅਜੀਤ ਸਿੰਘ ਕੋਹਾੜ ਦੀ ਬਾਂਹ ਟੁੱਟ ਗਈ, ਪਰ ਪੁਲਿਸ ਦੀ ਇਸ ਕਾਰਵਾਈ ਨਾਲ ਅਕਾਲੀ ਦਲ ਮੁੜ ਸੁਰਜੀਤ ਹੋ ਗਿਆ ਤੇ ਦੋ ਹਜ਼ਾਰ ਸੱਤ ਚ ਅਕਾਲੀ ਦਲ ਭਾਜਪਾ ਗੱਠਜੋੜ ਦੀ ਸਰਕਾਰ ਬਣੀ। ਬੀਤੀ ਬੁੱਧਵਾਰ ਨੂੰ ਮਜੀਠੀਆ ਦੀ ਪੇਸ਼ੀ ਤੋਂ ਪਹਿਲਾਂ ਪੁਲਿਸ ਨੇ ਸੁਖਬੀਰ ਬਾਦਲ ਸਣੇ ਸੀਨੀਅਰ ਆਗੂਆਂ ਨੂੰ ਹਿਰਾਸਤ 'ਚ ਲਿਆ ਅਤੇ ਕਰੀਬ ਦੋ ਘੰਟੇ ਬਾਅਦ ਰਿਹਾ ਕਰ ਦਿੱਤਾ। ਪੁਲਿਸ ਦੀ ਇਸ ਕਾਰਵਾਈ ਤੋਂ ਖਫਾ ਹੋਏ ਘਰ ਬੈਠੇ ਅਕਾਲੀ ਵਰਕਰ ਸੜਕਾਂ ਤੇ ਉਤਰ ਆਏ। ਅਕਾਲੀ ਦਲ ਨੇ ਪਹਿਲਾਂ ਹੀ ਪੰਦਰਾਂ ਜੁਲਾਈ ਤੋਂ ਲੈਂਡ ਪੂਲਿੰਗ ਸਕੀਮ ਦਾ ਵਿਰੋਧ ਕਰਨ ਦਾ ਐਲਾਨ ਕੀਤਾ। ਲੁਧਿਆਣਾ ਵਿੱਚ ਚੌਵੀ ਹਜ਼ਾਰ ਏਕੜ ਜ਼ਮੀਨ ਅਕਵਾਇਰ ਕੀਤੀ ਜਾਣੀ ਹੈ। ਸਰਕਾਰ ਨੇ ਇਸ ਫੈਸਲੇ ਨਾਲ ਅਕਾਲੀ ਦਲ ਨੂੰ ਪਿੰਡਾਂ 'ਚ ਜਾਣ ਦਾ ਮੌਕਾ ਮਿਲ ਗਿਆ। ਕਿਸਾਨ ਅੰਦੋਲਨ ਦੌਰਾਨ ਕਿਸਾਨਾਂ ਨੇ ਅਕਾਲੀ ਦਲ ਤੋਂ ਮੂੰਹ ਮੋੜ ਲਿਆ ਸੀ, ਪਰ ਜ਼ਮੀਨ ਅਕਵਾਇਰ ਦੇ ਮੁੱਦੇ ਤੇ ਪਾਰਟੀ ਕਿਸਾਨਾਂ ਦੇ ਹੱਕ 'ਚ ਖੜੀ ਹੋਣ ਦੀ ਨਜ਼ਰ ਆਉਂਦੀ ਹੈ।
ਸਿਆਸਤ ਦੇ ਅੰਦਰ ਸੱਤਾ ਤੇ ਸੱਤਾ ਦੀਆਂ ਤਬਦੀਲੀਆਂ, ਤਿਕੜਮਬਾਜ਼ੀਆਂ ਸਮਝਣੀਆਂ ਕਈ ਵਾਰ ਕਾਫੀ ਔਖੀਆਂ ਹੋ ਜਾਂਦੀਆਂ। ਆਮ ਆਦਮੀ ਪਾਰਟੀ ਕੀ ਕੈਪਟਨ ਅਮਰਿੰਦਰ ਸਿੰਘ ਵਾਲੀ ਗਲਤੀ ਦੁਹਰਾ ਰਹੀ ਹੈ ਜਾਂ ਸੋਚ ਸਮਝ ਕੇ ਸਾਰਾ ਕੁਝ ਕਰ ਰਹੀ ਹੈ? ਜੇ ਮੇਰੀ ਪੁੱਛੋ, ਮੇਰੀ ਮੰਨੋ ਤਾਂ ਇਹ ਗਲਤੀ ਹੀ ਦੁਹਰਾ ਰਹੀ ਹੈ। ਇਹਨਾਂ ਦੇ ਕੋਲੇ ਐਡਾ ਵਿਜ਼ਨ ਤਾਂ ਹੈ ਨਹੀਂ ਕਿ ਵਿਜ਼ਨ ਤਾਂ ਦੇਖੀ ਜਾਂਦਾ ਨਾ ਬੰਦੇ ਦਾ ਸਿਆਸੀ ਵਿਜ਼ਨ ਕੀ ਹੁੰਦਾ, ਕਿ ਐਡੀ ਤਿਕੜਮ ਲੜਾ ਲੈਣ ਕਿ ਅਸੀਂ ਅਕਾਲੀ ਦਲ ਕਾਂਗਰਸ ਹੋ। ਇਹ ਵੀ ਸਕਦਾ ਹੈ ਕਿ ਅਕਾਲੀ ਦਲ ਕੁਝ ਸੀਟਾਂ ਦੇ ਉੱਤੇ ਐਸਾ ਮੁਕਾਬਲੇ 'ਚ ਆ ਜਾਵੇ ਕਿ ਆਮ ਆਦਮੀ ਪਾਰਟੀ ਦੀਆਂ ਉਹਨਾਂ ਸੀਟਾਂ ਤੇ ਜ਼ਮਾਨਤਾਂ ਜ਼ਬਤ ਹੋ ਜਾਣ। ਕਿਉਂਕਿ ਹੁਣ ਜਿਹੜੀ ਖਬਰ ਆ ਰਹੀ ਹੈ, ਇੱਕ ਹੋਰ ਖਬਰ ਬੜੀ ਕੜਾਕੇਦਾਰ ਹੈ ਜਿਹੜੀ ਤੁਹਾਨੂੰ ਇਦੋਂ ਬਾਅਦ ਦੇਣੀ ਹੈ ਕਿ ਤਰਨਤਾਰਨ ਜਿਮਨੀ ਚੋਣ 'ਚ ਕੀ ਹੋਣ ਜਾ ਰਿਹਾ, ਇਹ ਵੀ ਇੱਕ ਵੱਡੀ ਗੱਲ ਹੈ। ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਬੇਸ਼ੱਕ ਕਲੈਵਰਲੀ ਹੁਸ਼ਿਆਰੀ ਦੇ ਨਾਲ ਖੇਡਣ ਦੀ ਕੋਸ਼ਿਸ਼ ਕਰ ਰਹੀ ਹੋਵੇ, ਪਰ ਆਮ ਆਦਮੀ ਪਾਰਟੀ ਅਣਜਾਣੇ ਜਾਣੇ 'ਚ ਕੁਝ ਗਲਤੀਆਂ ਸਿਆਸੀ ਤੌਰ ਤੇ ਕਰ ਰਹੀ ਹੈ। ਜੇ ਅਕਾਲੀ ਦਲ ਨੂੰ ਇਸ ਮਾਮਲੇ ਦੇ ਵਿੱਚ ਹਵਾ ਮਿਲਦੀ ਹੈ, ਇਸ ਮਾਮਲੇ ਦੇ ਵਿੱਚ ਅਕਾਲੀ ਦਲ ਇੱਕ ਵਾਰ ਫਿਰ ਪੈਰਾਂ ਤੇ ਖੜਾ ਹੁੰਦਾ ਹੈ, ਤਾਂ ਇਹਦੇ ਲਈ ਅਕਾਲੀ ਦਲ ਦਾ ਕੋਈ ਯੋਗਦਾਨ ਨਹੀਂ ਹੋਵੇਗਾ, ਇਹਦੇ ਲਈ ਸੁਖਬੀਰ ਸਿੰਘ ਬਾਦਲ ਦਾ ਕੋਈ ਮਾਰਕਾ ਨਹੀਂ ਹੋਵੇਗਾ, ਇਹ ਸਾਰੇ ਦਾ ਸਾਰਾ ਕਰਿਆ ਧਰਿਆ ਭਗਵੰਤ ਮਾਨ ਦਾ ਹੋਵੇਗਾ। ਭਗਵੰਤ ਮਾਨ ਅਕਾਲੀ ਦਲ ਦੇ ਲਈ ਇੱਕ ਸੰਜੀਵਨੀ ਬਣ ਕੇ ਬੋੜੇ ਹੋ ਸਕਦੇ ਆ, ਤੁਸੀਂ ਇਹ ਅੰਦਾਜ਼ਾ ਲਾ ਲਓ। ਤੇ ਮਜੀਠੀਆ ਵਾਲੇ ਮਾਮਲੇ ਦੇ ਵਿੱਚ ਆਮ ਆਦਮੀ ਪਾਰਟੀ ਆਪਸ 'ਚ ਜਿਹੜੀ ਆ ਉਹ ਉਲਝ ਚੁੱਕੀ ਹੈ। ਇੱਕ ਧੜਾ ਕਹਿੰਦਾ ਕਿ ਜਿਵੇਂ ਡੀਲ ਕੀਤਾ ਜਾ ਰਿਹਾ ਇਹ ਸਹੀ ਨਹੀਂ ਹੈ, ਇਹਦੇ ਨਾਲ ਅਕਾਲੀ ਦਲ ਮਜ਼ਬੂਤ ਹੋਵੇਗਾ ਤੇ ਆਮ ਆਦਮੀ ਪਾਰਟੀ ਲਈ ਖਤਰੇ ਦੀ ਘੰਟੀ ਹੋਵੇਗੀ। ਦੂਜਾ ਧੜਾ ਕਹਿੰਦਾ ਕਿ ਅਸੀਂ ਨਸ਼ੇ ਦਾ ਵੱਡਾ ਵੱਡਾ ਸੌਦਾਗਰ ਫੜ ਲਿਆ, ਕਾਗਜ਼ਾਂ ਤੇ ਕੁਝ ਹੋਰ ਹੈ ਤੇ ਫੜੋ ਫੜਾਈ। ਲੱਗਦਾ ਇੰਝ ਹੈ ਕਿ ਜਿਵੇਂ ਪੰਜਾਬ ਦੇ ਵਿੱਚ ਆਮ ਬੰਦੇ ਨੂੰ ਸੜਕ ਤੇ ਤੁਰਨ ਦੀ ਇਜਾਜ਼ਤ ਹੀ ਨਹੀਂ ਹੈਗੀ ਕਿ ਪੁਲਿਸ ਆਊਗੀ ਚੱਕ, ਜਿਹਦਾ ਜਿਹਦਾ ਜੀ ਕਰੂਗਾ ਰਾਹ ਰੋਕ ਲੂਗੀ। ਫਰੀਡਮ ਆਫ ਮੂਵਮੈਂਟ ਦਾ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਸਾਡੇ ਦਾ ਸਭ ਤੋਂ ਵੱਡਾ ਤੇ ਹੁਣ ਤੱਕ ਦਾ ਤਰਾਸਦੀ ਇਹੀ ਹੈ ਕਿ ਪੁਲਿਸ ਕਾਨੂੰਨ ਦੇ ਹਿਸਾਬ ਨਾਲ ਨਹੀਂ ਚੱਲਦੀ, ਪੁਲਿਸ ਆਪਣੇ ਆਕਾਵਾਂ ਦੇ ਹਿਸਾਬ ਨਾਲ ਚੱਲਦੀ ਹੈ। ਕਿ ਜਦੋਂ ਤੁਹਾਡਾ ਕੋਈ ਅਫਸਰ ਵਾਲਾ ਹੁਕਮ ਦਿੰਦਾ ਹੈ ਕਿ ਇਹ ਬੰਦੇ ਨੂੰ ਘਰੋਂ ਨਹੀਂ ਨਿਕਲਣ ਦੇਣਾ, ਕੀ ਉਹ ਕਾਨੂੰਨ ਦੇ ਹਿਸਾਬ ਨਾਲ ਸਹੀ ਹੈ ਕਿ ਨਹੀਂ ਹੈ? ਪੁਲਿਸ ਅਫਸਰ ਨੂੰ ਇਹ ਥੋੜਾ ਵਿਚਾਰ ਕਰਨ ਦੀ ਲੋੜ ਹੁੰਦੀ ਹੈ। ਪਰ ਪੁਲਿਸ ਜਿਵੇਂ ਜੀ ਸਾਨੂੰ ਤਾਂ ਹੁਕਮ ਆਇਆ, ਹੁਕਮ ਕਾਹਦਾ ਆਇਆ? ਹੁਕਮ ਕਾਨੂੰਨ ਤੇ ਦਾਇਰੇ ਦੇ ਵਿੱਚ ਰਹਿ ਕੇ ਆਊਗਾ ਨਾ, ਕਾਨੂੰਨ ਦੀ ਕਿਤਾਬ ਦੇ ਹਿਸਾਬ ਨਾਲ ਹੀ ਹੁਕਮ ਆ ਸਕਦਾ ਨਾ। ਇਸੇ ਕਰਕੇ ਕਿ ਸਭ ਤੋਂ ਜਿਹੜੀ ਅਮਨ ਤੇ ਕਾਨੂੰਨ ਨੂੰ ਲਾਗੂ ਕਰਨ ਵਾਲੀ ਏਜੰਸੀ ਹੈ, ਉਹ ਜਦੋਂ ਖੁਦ ਹੀ ਨਹੀਂ ਕਾਨੂੰਨ ਮੰਨਦੀ, ਉਹਦੇ ਤੇ ਕਾਨੂੰਨ ਦਾ ਕੋਈ ਕੰਟਰੋਲ ਹੀ ਨਹੀਂ ਹੈ, ਤੁਸੀਂ ਅੰਦਾਜ਼ਾ ਲਾ ਲਓ ਕਿ ਹਾਲਾਤ ਕਿਹੋ ਜਿਹੇ ਹੋਣਗੇ। ਕੁੱਲ ਮਿਲਾ ਕੇ ਇਸ ਸਮੇਂ ਅਕਾਲੀ ਦਲ ਦੀ ਉਭਾਰ ਹੋਣਾ ਜਾਂ ਨਹੀਂ ਹੋਣਾ ਇਹ ਤਾਂ ਸਮਾਂ ਤੈਅ ਕਰੇਗਾ, ਪਰ ਆਮ ਆਦਮੀ ਪਾਰਟੀ ਇਹਦੇ ਅਕਾਲੀ ਦਲ ਦੇ ਉਭਾਰ ਦੇ ਵਿੱਚ ਕੋਈ ਕਸਰ ਨਹੀਂ ਛੱਡ ਰਹੀ ਤੇ ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਿੱਚ ਵੀ ਬਗਾਵਤੀ ਸੁਰਾਂ ਉੱਠ ਰਹੀਆਂ।